Theth Punjabi TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਕੁਲਦੀਪ ਬਰਾੜ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰਕਾਰ ਵੱਲੋਂ ਲੋਕਾਂ ਨੂੰ ਮਿੱਠਾ ਤੇ ਚੰਗਾ ਪਾਣੀ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਸ ਤਹਿਤ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਘੱਟਿਆਂ ਵਾਲੇ ਤੋਂ ਲੈ ਕੇ ਜਲਾਲਾਬਾਦ ਤੱਕ ਆ ਜਿਹੜੀਆਂ ਉਹ ਪਾਈਪਾਂ ਪਾਈਆਂ ਜਾ ਰਹੀਆਂ ਤੇ ਪਿੰਡ-ਪਿੰਡ ਦੇ ਵਿੱਚ ਉਹਦੀਆਂ ਡਿੱਗੀਆਂ ਬਣਾਈਆਂ ਜਾ ਰਹੀਆਂ ਕਿ ਲੋਕਾਂ ਨੂੰ ਆ ਜਿਹੜਾ ਚੰਗਾ ਤੇ ਸਾਫ਼ ਪਾਣੀ ਆ ਜਿਹੜਾ ਮੁਹੱਈਆ ਕਰਾਇਆ ਜਾਵੇ। ਇਸ ਤੋਂ ਪਹਿਲਾਂ ਬਾਦਲ ਸਰਕਾਰ ਵੱਲੋਂ ਵੀ ਪਿੰਡਾਂ ਦੇ ਵਿੱਚ ਆਰਓ ਸਿਸਟਮ ਲਗਾਏ ਗਏ ਸੀਗੇ ਅਤੇ ਉਹਨਾਂ ਵੱਲੋਂ ਵੀ ਲੋਕਾਂ ਨੂੰ ਚੰਗਾ ਪਾਣੀ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਲੋਕਾਂ ਵਾਸਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਹ ਪ੍ਰੋਜੈਕਟ ਲੈ ਕੇ ਆਉਂਦੀਆਂ, ਪਰ ਇਸ ਪ੍ਰੋਜੈਕਟ ਦੀਆਂ ਡਿੱਗੀਆਂ ਬਣਾਉਣ ਤੇ ਲੋਕਾਂ ਨੂੰ ਕੁਛ ਆ ਜਿਹੜੀ ਉਹ ਕਿੰਤੂ ਪਰੰਤੂ ਹੋ ਰਹੀ ਹੈ।
ਮੈਂ ਸਰਦਾਰ ਅਮੋਲਕ ਸਿੰਘ, ਪਿੰਡ ਚੱਕ ਧਮਾਲ ਟਿੰਡਾ ਵਾਲੇ ਤੋਂ।
ਜਿਹੜੀਆਂ ਆ ਪਾਣੀ ਵਾਲੀਆਂ ਡਿੱਗੀਆਂ ਬਣਾਈਆਂ ਗਈਆਂ, ਇਹਦੇ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਸਰ, ਇਹ ਨਾ ਸੜਕ ਤੋਂ ਦੇ ਵਿੱਚ ਬਣਾਈਆਂ ਗਈਆਂ ਨੇ ਕੁਛ ਤਾਂ, ਤੇ ਉੱਚੀਆਂ ਬਣਾਈਆਂ ਗਈਆਂ ਨੇ। ਇਹਦੇ ਨਾਲ ਐਕਸੀਡੈਂਟ ਹੋਣ ਦਾ ਬਹੁਤ ਜ਼ਿਆਦਾ ਡਰ ਬਣਿਆ ਰਹਿਣਾ ਹੈ। ਕੋਈ ਇਹਨਾਂ ਨੂੰ ਸਾਈਡ ਤੇ ਕੀਤਾ ਜਾਵੇ ਤੇ ਤਾਂ ਕਿ ਐਕਸੀਡੈਂਟ ਹੋਣ ਤੋਂ ਬਚਿਆ ਜਾ ਸਕੇ।
ਇਹ ਜਿਹੜੀਆਂ ਡਿੱਗੀਆਂ ਬਣੀਆਂ ਹੋਈਆਂ, ਤੁਹਾਨੂੰ ਇਹਨਾਂ ਡਿੱਗੀਆਂ ਦਾ ਵਿਰੋਧ ਆ ਕਿ ਜਾਂ ਤੁਸੀਂ ਇਹਦਾ ਪ੍ਰੋਜੈਕਟ ਦਾ ਵਿਰੋਧ ਕਰ ਰਹੇ ਹੋ?
ਹਾਂਜੀ ਹਾਂਜੀ, ਨਹੀਂ ਨਹੀਂ, ਸਾਨੂੰ ਡਿੱਗੀਆਂ ਦਾ ਵਿਰੋਧ ਹੈ, ਪ੍ਰੋਜੈਕਟ ਦਾ ਕੋਈ ਵਿਰੋਧ ਨਹੀਂ। ਜਿਹੜਾ ਪਾਣੀ ਦਾ ਸਿਸਟਮ ਦਾ ਸਰਕਾਰ ਨੇ ਪ੍ਰਬੰਧ ਕੀਤਾ ਹੈ, ਬਹੁਤ ਵਧੀਆ ਹੈ। ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਦੇਣ ਵਾਸਤੇ ਜੋ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ, ਪਰ ਡਿੱਗੀਆਂ ਨੂੰ ਸਾਈਡ ਤੇ ਕੀਤਾ ਜਾਵੇ ਤਾਂ ਕਿ ਕੱਲ੍ਹ ਨੂੰ ਕੋਈ ਦੁਰਘਟਨਾ ਨਾ ਹੋ ਸਕੇ, ਸੜਕ ਦੇ ਵਿੱਚ ਬਣੀਆਂ ਹੋਈਆਂ।
ਲੋਕਾਂ ਦਾ ਇਹ ਕਹਿਣਾ ਕਿ ਇਹ ਡਿੱਗੀਆਂ ਜਿਹੜੀਆਂ ਸੜਕਾਂ ਦੇ ਉੱਪਰ ਬਣਾਈਆਂ ਜਾ ਰਹੀਆਂ, ਜਿਨ੍ਹਾਂ ਦੇ ਕਾਰਨ ਰੋਡ ਐਕਸੀਡੈਂਟ ਹੋਣ ਦਾ ਜਿਹੜਾ ਖਤਰਾ। ਇਸ ਟਾਈਮ ਸਾਡੇ ਨਾਲ ਮੌਜੂਦ ਆ ਸਾਬਕਾ ਜੰਗਲਾਤ ਮੰਤਰੀ ਹੰਸਰਾਜ ਜੋਸਨ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੋਸਨ ਸਾਹਿਬ, ਕੀ ਸਮੱਸਿਆ ਆ ਰਹੀ ਹੈ ਇਹਨਾਂ ਜਿਹੜੀਆਂ ਡਿੱਗੀਆਂ ਬਣਾਈਆਂ ਜਾ ਰਹੀਆਂ?
ਦੇਖੋ ਜੀ ਬਰਾੜ ਸਾਹਿਬ, ਮੈਨੂੰ ਕਈ ਦਿਨਾਂ ਦੇ ਪਿੰਡਾਂ ਵਾਲੇ ਸਾਰੇ ਲੋਕ ਸ਼ਿਕਾਇਤ ਕਰ ਰਹੇ ਨੇ, ਕਿਉਂਕਿ ਭਾਰਤ ਸਰਕਾਰ ਨੇ ਭਾਰਤ ਸਰਕਾਰ ਜਲ ਮਿਸ਼ਨ ਯੋਜਨਾ ਚਲਾਈ ਹੈ, ਜੋ ਕਿ ਸਾਡੇ ਜਲਾਲਾਬਾਦ ਇਲਾਕੇ ਦੇ ਵਿੱਚ ਜੋ ਘੱਟਿਆਂ ਵਾਲੀ ਬੋਦਲਾ ਪਿੰਡ ਹੈ ਔਰ ਉਹਦੇ ਨਾਲ ਸੋਹਨਗੜ੍ਹ ਇੱਕ ਗੁਰੂ ਸਾਹਿਬ ਦਾ ਪਿੰਡ ਹੈ, ਇਹਨਾਂ ਦੋ ਪ੍ਰੋਜੈਕਟਾਂ ਨੂੰ ਰਲਾ ਕੇ ਤਕਰੀਬਨ 900 1000 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਕਿ ਜਲ ਜਲ ਜਿਹੜਾ ਘਰ ਘਰ ਜਲ ਜਿਹੜਾ ਦੇਣਾ ਹੈ, ਉਹਦੇ ਤਹਿਤ ਇਹ ਕਾਫੀ 3 ਸਾਲਾਂ ਦਾ 4 ਸਾਲਾਂ ਦਾ ਪ੍ਰੋਜੈਕਟ ਚੱਲ ਰਿਹਾ ਹੈ। ਪਰ ਕਿਉਂਕਿ ਪਹਿਲਾਂ ਤਾਂ ਇਹ ਜਿਹੜਾ ਪ੍ਰੋਜੈਕਟ ਬਣਿਆ ਹੈ, ਉਸ ਵੇਲੇ ਜਦੋਂ ਸੜਕ ਦੇ ਨਾਲ ਨਾਲ ਪਾਈਪਾਂ ਪਾਈਆਂ ਨੇ ਤੇ ਇਲਾਕੇ ਦੇ ਵਿੱਚ ਜਿਹੜੀਆਂ ਸੜਕਾਂ ਬਣੀਆਂ ਸੀ ਪੰਜਾਬ ਸਰਕਾਰ ਨੇ ਤੇ ਚਾਹੇ ਭਾਰਤ ਸਰਕਾਰ ਦੀਆਂ ਜਿਹੜੀਆਂ ਪ੍ਰਾਈਮ ਮਿਨਿਸਟਰ ਯੋਜਨਾ ਦੇ ਥੱਲੇ ਸੜਕਾਂ ਆਉਂਦੀਆਂ ਨੇ, ਉਹਨਾਂ ਦਾ ਕਾਫੀ ਨੁਕਸਾਨ ਕੀਤਾ ਗਿਆ। ਅਜੇ ਤੱਕ ਇਹ ਉਹਨਾਂ ਨੂੰ ਕੰਪਲੀਟ ਨਹੀਂ ਕਰ ਸਕੇ, ਕਿਉਂਕਿ ਇੱਕ ਤਾਂ ਇਲਾਕੇ ਦੇ ਵਿੱਚ ਫਲੱਡ ਆਇਆ ਹੋਇਆ ਤੇ ਦੂਜੇ ਪਾਸੇ ਇਹ ਸੜਕਾਂ ਨੂੰ ਤੋੜੀ ਜਾ ਰਹੇ ਨੇ। ਉਹਦੇ ਨਾਲ ਜਿਹੜਾ ਹੁਣ ਜਿਹੜੇ ਹੈਗਾ ਨਵਾਂ ਇੱਕ ਇਲਾਕੇ ਦੇ ਵਿੱਚ ਸਾਡੇ ਇੱਕ ਨਵੀਂ ਜਿਹੜੀ ਪ੍ਰੋਬਲਮ ਚਾਲੂ ਹੋ ਗਈ, ਕਿਉਂਕਿ ਸਾਰੀਆਂ ਪਾਈਪਾਂ ਸੜਕਾਂ ਦੇ ਨਾਲ ਨਾਲ ਨੇ ਤੇ ਜੋ ਇਹਨਾਂ ਨੇ ਆਪਣੇ ਇੱਕ ਪੁਆਇੰਟ ਬਣਾਇਆ ਜਿਹੜੇ ਇਹਦੇ ਵਿੱਚ ਆ ਜਿਹੜਾ ਕਿ ਆ ਸਾਹਮਣੇ ਬਣਿਆ ਹੈ, ਉਹਦੇ ਵਿੱਚ ਇਹਨਾਂ ਨੇ ਤਕਰੀਬਨ, ਕਿਉਂਕਿ ਇੱਕ ਡਿੱਗੀ ਬਣਾ ਕੇ ਹਰ ਪਿੰਡ ਦੇ ਵਿੱਚ ਇੱਕ ਡਿੱਗੀ ਬਣਾ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਆਹ ਟਿੰਡਾ ਵਾਲੀ ਦੇ ਵਿੱਚ ਆਪਾਂ ਖੜੇ ਹਾਂ, ਬਾਹਮਣੀ ਵਾਲੇ ਜਾ ਕੇ ਨਵੀਂ ਡਿੱਗੀ ਬਣ ਜਾਂਦੀ ਕਿ ਜਦੋਂ ਕਿਤੇ ਬ੍ਰੇਕ ਡਾਊਨ ਹੋਏ ਤੇ ਬ੍ਰੇਕ ਡਾਊਨ ਉਸ ਵੇਲੇ ਅਸੀਂ ਇੱਥੋਂ ਇਹਨੂੰ ਖੋਲ੍ਹ ਕੇ ਤੇ ਉਸ ਪੋਰਸ਼ਨ ਨੂੰ ਜਿਹੜਾ ਠੀਕ ਕਰ ਸਕੀਏ। ਠੀਕ ਹੈ, ਜਿਹੜਾ ਟੈਕਨੀਕਲ ਤੌਰ ਤੇ ਇਹਨਾਂ ਦੇ ਹਿਸਾਬ ਦੇ ਨਾਲ ਬਿਲਕੁਲ ਠੀਕ ਹੈ, ਪਰ ਸਾਡੇ ਇਲਾਕੇ ਦੇ ਵਾਸਤੇ ਬੜੀ ਵੱਡੀ ਮੁਸੀਬਤ ਬਣਨੀ, ਕਿਉਂਕਿ ਬਿਲਕੁਲ ਜਦੋਂ ਸੜਕਾਂ ਦੇ ਨਾਲ ਇਹ ਸਾਰਾ ਜਿਹੜੀ ਗੱਲਾਂ ਹੋਣ ਦੇ ਵਾਸਤੇ ਜਾ ਰਹੀਆਂ ਨੇ, ਇਹ ਜਦੋਂ ਕੰਪਲੀਟ ਹੋ ਜਾਏਗਾ, ਚਾਲੂ ਹੋ ਜਾਏਗਾ ਤੇ ਜਦੋਂ ਇਹ ਬਣ ਜਾਣਗੀਆਂ, ਉਸ ਵੇਲੇ ਜਦੋਂ ਸੜਕਾਂ ਤੇ ਲੋਕ ਮੋਟਰਸਾਈਕਲ ਤੇ ਤੇ ਸਾਈਕਲਾਂ ਤੇ ਤੇ ਹੋਰ ਵਹੀਕਲਾਂ ਤੇ ਕਾਰਾਂ ਤੇ ਜਦੋਂ ਸਫ਼ਰ ਕਰਨਗੇ, ਉਸ ਵੇਲੇ ਇਹ ਐਕਸੀਡੈਂਟਲ ਪੁਆਇੰਟ ਜਿਹੜੇ ਬਣ ਰਹੇ ਨੇ।
ਵੱਡੀ ਗੱਲ ਤਾਂ ਜੋਸਨ ਸਾਹਿਬ ਇਹ ਹੈ ਕਿ ਇਹ ਸੜਕ ਨੂੰ ਕੱਟ ਕੇ ਬਿਲਕੁਲ ਸੜਕ ਦੇ ਜਿਹੜੇ ਉਹ ਨਾਲ ਬਣਾਏ ਗਏ ਆ, ਜਿਹੜਾ ਵੱਡਾ ਖਤਰਾ ਜਿਹੜਾ ਉਹ ਸਾਹਮਣੇ ਆ।
ਬਰਾੜ ਸਾਹਿਬ, ਮੈਂ ਬਿਲਕੁਲ ਇਸੇ ਗੱਲ ਤੇ ਹੀ ਤੁਹਾਨੂੰ ਆਉਣ ਲੱਗਿਆ, ਕਿਉਂਕਿ ਸਾਰੇ ਇਲਾਕੇ ਦੇ ਵਿੱਚ ਇਹਦੀ ਬੜੀ ਚਰਚਾ ਹੈ, ਲੋਕ ਬੜੇ ਦੁਖੀ ਨੇ। ਲੋਕ ਚਾਹੁੰਦੇ ਨੇ ਕਿ ਇਹਨਾਂ ਨੂੰ ਹਟ ਕੇ, ਤਕਰੀਬਨ ਸੜਕ ਤੋਂ ਹਟ ਕੇ 5-6 ਫੁੱਟ ਇਹਨੂੰ ਪਰਾਂ ਜਾ ਕੇ ਬਣਾਇਆ ਜਾਏ, ਤਾਂ ਜੋ ਕਿ ਐਕਸੀਡੈਂਟਲ ਪੁਆਇੰਟ ਵੀ ਨਾ ਬਣਨ ਔਰ ਉਹਦੇ ਨਾਲ ਦੇ ਨਾਲ ਜਿਹੜਾ ਇਹਨਾਂ ਨੇ ਆਪਣਾ ਆਪਣਾ ਮਿਸ਼ਨ ਵੀ ਜਿਹੜਾ ਵਾਟਰ ਸਪਲਾਈ ਦਾ ਪੂਰਾ ਕਰ ਲੈਣ ਔਰ ਲੋਕਾਂ ਦੇ ਵਾਸਤੇ ਪ੍ਰੋਬਲਮ ਨਾ ਬਣੇ। ਇਸ ਵਾਸਤੇ ਮੈਂ ਜੋ ਐਕਸੀਅਨ ਸਾਹਿਬ ਇਹਨਾਂ ਦੇ ਨੇ, ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਟੈਲੀਫੋਨ ਤੇ ਨਹੀਂ ਆ ਸਕੇ, ਪਰ ਐਸਡੀਓ ਸਾਹਿਬ ਨੇ, ਰੰਧਾਵਾ ਸਾਹਿਬ, ਉਹਨਾਂ ਨੂੰ ਮੈਂ ਇਸ ਗੱਲ ਦੇ ਵਾਸਤੇ ਇਤਰਾਜ਼ ਕੀਤਾ ਹੈ ਕਿ ਫੌਰੀ ਤੌਰ ਜਿਹੜਾ ਤੁਸੀਂ ਇਹਦਾ ਐਕਸ਼ਨ ਲਓ, ਇਹਨਾਂ ਸਾਰੇ ਜਿੰਨੇ ਤੁਸੀਂ ਇਹਨਾਂ ਦੀ ਡਿੱਗੀਆਂ ਬਣਾ ਰਹੇ ਜੇ ਪਿੰਡਾਂ ਦੇ ਵਿੱਚ ਆ ਕੇ, ਇਹਨਾਂ ਸਾਰੀਆਂ ਨੂੰ ਪਿੱਛੇ ਹਟਾ ਕੇ ਕਰੋ, ਤਾਂ ਜੋ ਕਿ ਲੋਕਾਂ ਦੀ ਜਿਹੜੀ ਮੌਤ ਦਾ ਕਾਰਨ ਨਾ ਬਣਨ। ਤੁਸੀਂ ਵੀ ਆਪਣਾ ਪ੍ਰੋਜੈਕਟ ਨੂੰ ਚਾਲੂ ਕਰੋ ਤੇ ਲੋਕਾਂ ਦਾ ਨੁਕਸਾਨ ਵੀ ਨਾ ਹੋਏ।
ਜੋਸਨ ਸਾਹਿਬ, ਲੋਕ ਤਾਂ ਇਹ ਵੀ ਕਹਿਣਗੇ ਕਿ ਜੋਸਨ ਸਾਹਿਬ ਤਾਂ ਬਿਨਾਂ ਮਤਲਬ ਤੋਂ ਆ ਜਿਹੜੇ ਮੁੱਦੇ ਉਠਾਉਂਦੇ ਰਹਿੰਦੇ ਆ ਤੇ ਇਹ ਸਰਕਾਰ ਦੇ ਆ ਜਿਹੜੇ ਉਹ ਕੰਮ ਨਹੀਂ ਹੋਣ ਦਿੰਦੇ, ਜਿਹੜੇ ਚੰਗੇ ਵਿਕਾਸ ਦੇ ਕਾਰਜ ਲੋਕਾਂ ਨੂੰ ਚਾਹੀਦੇ ਉਹ ਹੋਣ ਨਹੀਂ ਦਿੰਦੇ।
ਨਹੀਂ ਨਹੀਂ, ਮੈਂ ਜਿਹੜਾ ਭਾਰਤ ਸਰਕਾਰ ਜਲ ਯੋਜਨਾ ਮਿਸ਼ਨ ਦੀ ਇਹਦਾ welcome ਕਰਨਾ, ਪਰ ਇਹਦੇ ਨਾਲ ਮੈਂ ਚਾਹਨਾ ਕਿ ਸਾਡੇ ਇਲਾਕੇ ਦਾ ਨੁਕਸਾਨ ਵੀ ਨਾ ਹੋਵੇ, ਕਿਉਂਕਿ ਸਾਡੀ ਜਿਹੜੀ ਪਬਲਿਕ ਹੈ ਉਹ ਵੀ ਓਨੀ ਜ਼ਰੂਰੀ ਹੈ ਜਿੰਨਾ ਖਾਣ ਪੀਣ ਔਰ ਪਾਣੀ ਜ਼ਰੂਰੀ ਹੈ, ਕਿਉਂਕਿ ਜੇ ਲੋਕਾਂ ਦਾ ਨੁਕਸਾਨ ਹੋਏਗਾ ਉਹਦੇ ਵਾਸਤੇ ਵੀ, ਕਿਉਂਕਿ ਜੇ ਅੱਜ ਇਹਨਾਂ ਦੇ ਕੋਲ ਇਹ ਮਿਸ਼ਨ ਹੈ, ਪ੍ਰੋਜੈਕਟ ਹੈ, ਤੇ ਉਹਦੇ ਕੋਲ ਇਹਨਾਂ ਦੇ ਕੋਲ ਪੈਸਾ ਵੀ ਹੈ, ਆਸਾਨੀ ਦੇ ਨਾਲ ਇਹਨਾਂ ਨੂੰ ਪਿੱਛੇ ਪਾਈਪਾਂ ਲਾ ਕੇ ਅੰਡਰਗਰਾਉਂਡ ਜਾਂ ਪਿੱਛੇ ਲੈ ਜਾਣ 4-5 ਫੁੱਟ, ਤਾਂ ਜੋ ਕਿ ਕੱਲ੍ਹ ਤੋਂ ਲੋਕਾਂ ਦਾ ਵੀ ਨੁਕਸਾਨ ਨਾ ਹੋਵੇ ਤੇ ਇਹ ਆਪਣਾ ਪ੍ਰੋਜੈਕਟ ਵੀ ਠੀਕ ਤਰੀਕੇ ਦੇ ਨਾਲ ਚਲਾਉਂਦੇ ਰਹਿਣ।
ਤੁਹਾਨੂੰ ਪ੍ਰੋਜੈਕਟ ਤੇ ਇਤਰਾਜ਼ ਹੈ ਕਿ ਬਣਾਈਆਂ ਜਾ ਰਹੀਆਂ ਡਿੱਗੀਆਂ ਤੇ ਇਤਰਾਜ਼?
ਮੈਨੂੰ ਜੋ ਆ ਡਿੱਗੀਆਂ ਜੋ ਬਣਾਈਆਂ ਜਾ ਰਹੀਆਂ ਨੇ, ਪ੍ਰੋਜੈਕਟ ਦਾ ਅਸੀਂ welcome ਕਰਨੇ ਆ, ਕਿਉਂਕਿ ਸਾਨੂੰ ਪੀਣ ਵਾਸਤੇ ਪਾਣੀ ਚਾਹੀਦਾ। ਜੇ ਸ਼ੁੱਧ ਪਾਣੀ ਭਾਰਤ ਸਰਕਾਰ ਦਿੰਦੀ ਤੇ ਅਸੀਂ ਉਹਦਾ welcome ਕਰਨੇ ਆ, ਪਰ ਉਹਦੇ ਨਾਲ ਜਿਹੜੀਆਂ ਡਿੱਗੀਆਂ ਬਣਾਈਆਂ ਜਾ ਰਹੀਆਂ ਨੇ, ਇਹਨਾਂ ਡਿੱਗੀਆਂ ਦਾ ਇਤਰਾਜ਼ ਹੈ ਕਿ ਇਹਨਾਂ ਨੂੰ ਘੱਟੋ ਘੱਟ ਜਿਹੜਾ 5-6 ਫੁੱਟ ਪਿਛਾਂ ਜਾ ਕੇ ਜ਼ਮੀਨਾਂ ਦੇ ਵਿੱਚ ਆਪਣੀ ਜਿਹੜੀ ਜ਼ਮੀਨ ਸੜਕ ਦੇ ਆਂਦੀ, ਇਹ ਬਿਲਕੁਲ ਜਾ ਕੇ ਸਿਰੇ ਤੇ ਬਣਾਈਆਂ ਜਾਣ, ਤਾਂ ਜੋ ਕਿ ਲੋਕਾਂ ਦਾ ਨੁਕਸਾਨ ਨਾ ਹੋਏ ਔਰ ਆਸਾਨੀ ਦੇ ਨਾਲ ਲੋਕ ਜਿਹੜੇ ਸੜਕਾਂ ਤੇ ਚੱਲ ਸਕਣ।
ਇਹ ਤਾਂ ਪਹਿਲਾਂ ਹੀ ਜਿਹੜੀਆਂ ਪਾਈਪਾਂ ਪਾਈਆਂ ਗਈਆਂ ਉਹ ਸੜਕ ਦੇ ਨਾਲ ਪਾਈਆਂ ਗਈਆਂ ਤੇ ਉਹ ਕਿਸ ਤਰ੍ਹਾਂ ਪਿੱਛੇ ਜਾਣੀਆਂ? ਕੋਈ ਹੱਲ ਹੋ ਸਕਦਾ ਇਹਦਾ?
ਦੇਖੋ ਜੀ, ਉਹ ਤਾਂ ਇਹਨਾਂ ਨੇ ਉਸ ਵੇਲੇ ਲੋਕਾਂ ਨੇ ਇਤਰਾਜ਼ ਕੀਤਾ, ਪਰ ਉਸ ਵੇਲੇ ਕੋਈ ਗੱਲ ਜਿਹੜੀ ਖੁੱਲ੍ਹ ਕੇ ਸਾਹਮਣੇ ਨਹੀਂ ਆਈ। ਉਸ ਵੇਲੇ ਜੇ ਗੱਲ ਖੁੱਲ੍ਹ ਕੇ ਸਾਹਮਣੇ ਹੋ ਜਾਂਦੀ ਤਾਂ ਉਸ ਵੇਲੇ ਪਾਈਪਾਂ ਵੀ ਪਿੱਛੇ ਹੋ ਸਕਦੀਆਂ ਸਨ। ਠੀਕ ਹੈ, ਉਹ ਵੱਡਾ ਪ੍ਰੋਜੈਕਟ ਹੈ, ਘੱਟੋ ਘੱਟ ਜੇ ਉਹ ਨਹੀਂ ਕਰ ਸਕੇ ਤਾਂ ਇਹਨਾਂ ਡਿੱਗੀਆਂ ਦੇ ਵਾਸਤੇ ਭਾਰਤ ਸਰਕਾਰ ਨੂੰ ਔਰ ਪੰਜਾਬ ਸਰਕਾਰ ਦੇ ਜਿੰਨੇ ਅਧਿਕਾਰੀ ਨੇ ਉਹਨਾਂ ਨੂੰ ਫੌਰੀ ਤੌਰ ਤੇ ਸਾਡੀ ਜਿਹੜੀ ਡੀਸੀ ਸਾਹਿਬਾ ਫਾਜ਼ਿਲਕਾ, ਸਾਡੇ ਐਸਡੀਐਮ ਸਾਹਿਬ ਜਲਾਲਾਬਾਦ, ਉਹਨਾਂ ਨੂੰ ਆ ਕੇ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ ਤਾਂ ਜੋ ਕਿ ਫੌਰੀ ਤੌਰ ਤੇ ਇਹਦਾ ਕੋਈ ਨਾ ਕੋਈ ਜਿਹੜਾ ਹੱਲ ਕੱਢਿਆ ਜਾਏ ਔਰ ਲੋਕਾਂ ਨੂੰ ਜਿਹੜੀ ਆਉਣ ਵਾਲੇ ਖਤਰਾ ਜੋ ਜਾਨਾਂ ਦੇ ਵਾਸਤੇ ਆਣਾ ਹੈ, ਉਹਦੇ ਤੋਂ ਜਿਹੜਾ ਬਚਾਇਆ ਜਾ ਸਕੇ।
ਇਹ ਸੀ ਸਾਬਕਾ ਜੰਗਲਾਤ ਮੰਤਰੀ ਸ਼੍ਰੀ ਹੰਸਰਾਜ ਜੋਸਨ ਜੀ, ਜਿਨ੍ਹਾਂ ਨੇ ਕਿਹਾ ਕਿ ਸਾਨੂੰ ਇਸ ਪ੍ਰੋਜੈਕਟ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਨਹੀਂ ਹੈ। ਇਹੋ ਜਿਹੇ ਪ੍ਰੋਜੈਕਟ ਆ ਜਿਹੜੇ ਹੋਣੇ ਚਾਹੀਦੇ ਆ, ਨਾ ਹੀ ਕਿਸੇ ਇਲਾਕਾ ਨਿਵਾਸੀ ਨੂੰ ਇਸ ਪ੍ਰੋਜੈਕਟ ਤੇ ਕੋਈ ਇਤਰਾਜ਼ ਆ। ਇਤਰਾਜ਼ ਆ ਤੇ ਸਿਰਫ ਜਿਹੜੀਆਂ ਸੜਕ ਦੇ ਉੱਪਰ ਬਣਾਈਆਂ ਜਾ ਰਹੀਆਂ ਡਿੱਗੀਆਂ ਤੇ ਇਤਰਾਜ਼ ਆ, ਕਿਉਂਕਿ ਇਹਨਾਂ ਡਿੱਗੀਆਂ ਦੇ ਕਾਰਨ ਐਕਸੀਡੈਂਟ ਹੋਣ ਦੇ ਖਤਰੇ ਆ ਤੇ ਵੱਡਾ ਨੁਕਸਾਨ ਹੋ ਸਕਦਾ।